ਇਸੇ ਤਰ੍ਹਾਂ ਹੀ ਮੈਂ ਜਦੋਂ ਰਾਮਗੜ੍ਹੀਆਂ ਦੀ ਗੱਲ ਆਉਂਦੀ ਹੈ, ਇੱਕ ਮੈਂ ਮਾਝੇ ਦਾ ਬੜਾ ਮਹਾਨ ਬੰਦਾ ਆ, ਉਹਦੀ ਵੀ ਗੱਲ ਕਰ ਦਈਏ, ਭਾਈ ਰਾਮ ਸਿੰਘ। ਤੇ ਜੇ ਤੁਸੀਂ ਜਾਣਦੇ ਤੇ ਦੱਸ ਦਿਓ, ਨਹੀਂ ਤੇ ਥੋੜਾ ਬਹੁਤਾ ਮੈਂ ਦੱਸ ਦਿੰਦਾ, ਲੰਮਾ ਹੋ ਜਾਣਾ ਥੋੜਾ ਜਿਹਾ।
ਤੁਸੀਂ ਦੱਸ ਦਿਓ ਜੀ, ਤੁਸੀਂ ਦੱਸ ਦਿਓ, ਮੈਨੂੰ ਨਹੀਂ ਜਾਣਕਾਰੀ ਹੈ।
ਉਹ ਰਸੂਲਪੁਰ ਪਿੰਡ ਬਟਾਲੇ ਲਾਗੇ, ਉੱਥੇ ਪੈਦਾ ਹੋਏ ਸੀਗੇ
ਜੀ।
1857 ਚ।
ਜੀ।
ਤੇ ਅਕੈਡਮਿਕ ਕੋਈ ਉਹਨਾਂ ਦੀ ਹੈ ਨਹੀਂ ਗੀ ਐਡੀ ਐਜੂਕੇਸ਼ਨ।
ਜੀ।
ਤੇ ਰਾਮਗੜ੍ਹੀਆਂ ਦੀ ਗੱਲ ਕੀਤੀ ਵੀ ਸਾਰੇ ਮਿਸਤਰੀ ਹੁੰਦੇ, ਉਹ ਮਿਸਤਰੀ ਅੱਡਾ ਹੀ Lahore University, Punjab University agriculture, Faisalabad, Muir College arts, so many, Governor House Shimla, Khalsa College ਦਾ ਡਿਜ਼ਾਈਨ ਉਹਨਾਂ ਕੀਤਾ, ਵਿਕਟੋਰੀਆ ਹਾਊਸ ਮਹਾਰਾਣੀ ਦੇ ਵੀ ਕੋਈ ਬਣਾ ਕੇ ਆਏ। ਤੇ ਫੇਰ ਬਗੈਰ ਪੜ੍ਹਾਈ ਲਿਖਾਈ ਤੋਂ ਉਹ ਪ੍ਰਿੰਸੀਪਲ ਲੱਗੇ ਰਹੇ ਲਾਹੌਰ ਕਾਲਜ ਆਰਟਸ ਦੇ। ਤੇ ਸੋਈਓ ਵਾਕਿਆ ਹੀ ਇਹ ਕੌਮ ਦੀ ਦੇਣ ਬਹੁਤ ਵੱਡੀ ਆ ਆਰਕੀਟੈਕਟ 'ਚ। ਤੇ ਇਹ ਕਰਕੇ ਮੈਂ ਨਾਲੇ ਤੁਹਾਨੂੰ ਥੋੜਾ ਸਾਹ ਆਜੂ, ਤੇ ਬਹੁਤ ਲੋਕ ਜਿਹੜੇ ਆ, ਮੈਂ ਵੀ ਨਹੀਂ ਉਹਨਾਂ ਬਾਰੇ ਜਾਣਦਾ, ਮੀਡੀਆ ਆਇਆ ਤੇ ਉਹਨਾਂ ਬਾਰੇ ਜਾਣਕਾਰੀ ਮਿਲੀ। ਖਾਲਸਾ ਕਾਲਜ ਪੜ੍ਹਿਆ, ਉਹ ਵੀ ਨਹੀਂ ਪਤਾ ਹੁੰਦਾ ਵੀ ਉਹਨਾਂ ਦਾ ਡਿਜ਼ਾਈਨ ਹੋਇਆ ਇਹ ਮਾਡਲ ਹੈ। ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ ਜੀ। ਢਿੱਲੋਂ ਸਾਹਿਬ, ਹੈ ਕੋਈ ਜਾਣਕਾਰੀ ਇਹਦੇ ਬਾਰੇ?
ਮੈਨੂੰ ਜੀ, ਬੱਲ ਸਾਹਿਬ ਨੇ ਬਹੁਤ ਇਤਿਹਾਸਕ ਗੱਲਾਂ ਮੇਰੇ ਯਾਦ ਕਰਵਾਤੀਆਂ ਇੱਕ ਤਾਂ ਆਮ ਤੌਰ ਤੇ ਬੱਲ ਸਾਹਿਬ ਵੀ ਜ਼ਿਕਰ ਕਰਦੇ ਹੁੰਦੇ ਆ ਤੇਜਾ ਸਿੰਘ ਸੁਤੰਤਰ ਦਾ, ਤੇ ਮੈਂ ਵੀ ਉਹਨਾਂ ਦਾ ਮੁਰੀਦ ਹਾਂ।
ਜੀ। ਜੀ।
ਮੈਂ ਉਹਨਾਂ ਦੀ ਜੀਵਨੀ ਤੋਂ ਬੜਾ ਪ੍ਰਭਾਵਿਤ ਹਾਂ। ਮੈਂ ਤੁਹਾਡੇ ਨਾਲ ਖੁਸ਼ੀ ਸਾਂਝੀ ਕਰਨੀ ਚਾਹੂੰਗਾ ਬੱਲ ਸਾਹਿਬ, ਲੁਧਿਆਣੇ ਦਾ ਇੱਕ ਸਕੂਲ ਹੈ ਜਿਸ ਸਕੂਲ ਦਾ ਨਾਂ ਹੈਗਾ ਤੇਜਾ ਸਿੰਘ ਸੁਤੰਤਰ ਮੈਮੋਰੀਅਲ ਸਕੂਲ। ਹੁਣ ਇਹਨਾਂ ਦਿਨਾਂ ਦੇ ਵਿੱਚ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨੇ ਮੈਟ੍ਰਿਕ ਦੇ ਰਿਜ਼ਲਟ ਦਿੱਤੇ ਹੈ, ਤੇ ਜਿਹੜੀ ਕੁੜੀ 650 ਦੇ ਵਿੱਚੋਂ 650 ਨੰਬਰ ਲੈ ਕੇ ਪਹਿਲੇ ਨੰਬਰ ਤੇ ਆਈ ਹੈ, ਉਹ ਤੇਜਾ ਸਿੰਘ ਸੁਤੰਤਰ ਸਕੂਲ ਦੀ ਕੁੜੀ ਹੈ।
ਬਿਲਕੁਲ ਜੀ।
ਤੇ ਜਿਹੜੀ ਨੰਬਰ 2 ਦੇ ਉੱਤੇ ਕੁੜੀ ਆਈ ਹੈ, ਉਹ ਵੀ ਉਸੇ ਸਕੂਲ ਦੀ ਕੁੜੀ ਹੈ।
ਬਿਲਕੁਲ ਜੀ।
ਔਰ ਇਹਦੇ ਨਾਲ ਕਿਉਂਕਿ ਤੁਸੀਂ ਜ਼ਿਕਰ ਕਰ ਦਿੱਤਾ ਸੀਗਾ ਭਾਈ ਰਾਮ ਸਿੰਘ ਹੋਣਾਂ ਦਾ, ਬਟਾਲੇ ਵਾਲਿਆਂ ਦਾ, ਵੀ ਉਹਨਾਂ ਨੇ ਕਿੱਥੋਂ ਚੱਲ ਕੇ ਕਿਵੇਂ ਕੀਤੀ ਹੈ। ਤੇਜਾ ਸਿੰਘ ਸੁਤੰਤਰ ਜਦੋਂ ਅੰਡਰਗਰਾਉਂਡ ਪੀਰੀਅਡ ਕੱਟ ਰਿਹਾ ਸੀ ਦਿੱਲੀ ਦੇ ਵਿੱਚ, ਇਹ ਇੱਕ ਖਿੱਤੇ ਦੇ ਵਿੱਚ ਉਦੋਂ ਇਹ ਕਾਰਪੈਂਟਰ ਦਾ ਕੰਮ ਕਰਦਾ ਹੁੰਦਾ ਸੀ, ਤੇ ਇਹਨੂੰ ਹਿੰਦੀ ਦੇ ਵਿੱਚ ਜਿਹਨੂੰ ਮਿਸਤਰੀ ਕਹਿ ਦਿੰਦੇ ਆ ਆਪਾਂ, ਜਾਂ ਦੂਜੇ ਭਾਸ਼ਾ ਦੇ ਵਿੱਚ ਉਹਨਾਂ ਦੀ ਜਾਤ ਦਾ ਨਾਂ ਲੈ ਕੇ ਉੱਥੇ ਬੜਈ ਕਹਿੰਦੇ ਹੁੰਦੇ ਸੀ, ਬੁੱਢਾ ਬੜਈ।
ਜੀ,
ਤੇਜਾ ਸਿੰਘ ਸੁਤੰਤਰ ਨੂੰ ਬੁੱਢਾ ਬੜਈ ਕਿਹਾ ਜਾਂਦਾ ਸੀ। ਆਪਣੀ ਜ਼ਿੰਦਗੀ ਦਾ ਬਹੁਤ ਵੱਡਾ ਹਿੱਸਾ ਉਹਨਾਂ ਨੇ ਇੱਕ ਕਾਰਪੈਂਟਰ ਵੱਲੋਂ, ਇੱਕ ਕਾਰੀਗਰ ਵੱਲੋਂ ਉਹ ਉੱਥੇ ਚਲਾਇਆ ਸੀ। ਪਿਛਲੇ ਦਿਨਾਂ ਦੇ ਵਿੱਚ ਮੈਂ ਸੈਮ ਪਿਤਰੋਦਾ ਦੀ ਇੱਕ ਇੰਟਰਵਿਊ ਸੁਣੀ ਸੀ। ਸੈਮ ਪਿਤਰੋਦਾ ਜੀ ਨੂੰ ਆਪਾਂ ਕਹਿ ਸਕਦੇ ਹਾਂ ਕਿ ਸੂਚਨਾ ਕ੍ਰਾਂਤੀ ਦਾ ਪਿਤਾਮਾ ਹੈ ਭਾਰਤ ਦੇ ਵਿੱਚ।
ਜੀ। ਹੂੰ ਹੂੰ
ਉਹ ਅੱਜ ਕੱਲ੍ਹ ਅਮਰੀਕਾ ਦੇ ਵਿੱਚ ਰਹਿੰਦਾ ਤੇ ਉਹਨੇ ਉਹ ਜਿਹੜੇ ਜਿਹੜੇ ਭਾਈਚਾਰੇ ਨਾਲ ਸੰਬੰਧ ਰੱਖਦਾ, ਉਹ ਵੀ ਇਸੇ ਭਾਈਚਾਰੇ ਨਾਲ ਸੰਬੰਧ ਰੱਖਦਾ ਹੈ।
ਹੂੰ ਹੂੰ
ਉਹਨੇ ਇਹ ਗੱਲਾਂ ਕਹੀਆਂ ਸੀਗੀਆਂ ਕਿ ਜੇ ਸਾਡੇ ਭਾਈਚਾਰੇ ਦੀ ਆਪਾਂ ਗੱਲ ਕਰ ਲਈਏ, ਜਿਹਨੂੰ ਅਸੀਂ ਆਰਕੀਟੈਕਚਰ ਦੇ ਲਿਹਾਜ਼ ਨਾਲ ਦੇਖੀਏ, ਜਿਹਨੂੰ ਆਪਾਂ ਤਕਨੀਕ ਦੇ ਲਿਹਾਜ਼ ਦੇ ਨਾਲ ਦੇਖੀਏ, ਇਹਦਾ ਕੋਈ ਬਾਲੀ ਵਾਰਸ ਨਹੀਂ, ਲੇਕਿਨ ਇਹਨਾਂ ਨੂੰ ਇਹਨਾਂ ਦਾ ਹੱਕ ਨਹੀਂ ਮਿਲਦਾ।
ਹੂੰ ਹੂੰ ਜੀ। ਹੂੰ ਹੂੰ
ਔਰ ਤੁਸੀਂ ਦੇਖੋ, ਰਾਹੁਲ ਗਾਂਧੀ ਜੇ ਕਦੇ ਕਿਸੇ ਮਿਸਤਰੀ ਨੂੰ ਜਾ ਕੇ ਮਿਲਦਾ, ਕਦੇ ਕਿਸੇ ਮਿਸਤਰੀ ਨੂੰ ਮਿਲਦਾ, ਇਹ ਵੀ ਉਸੇ ਲਾਈਨ ਤੇ ਕੰਮ ਕਰਦਾ ਹੈ।
ਜੀ।
ਇਹਦੇ ਨਾਲ ਇੱਕ ਇਤਿਹਾਸਕ ਤੱਥ ਹੋਰ ਹੈ।
ਹੂੰ ਹੂੰ
ਇਰਾਕ ਦੀ ਰਾਜਧਾਨੀ ਹੈ ਬਗਦਾਦ।
ਜੀ।
ਬਗਦਾਦ ਦੇ ਵਿੱਚ ਗੁਰੂ ਨਾਨਕ ਦੇਵ ਨਾਲ ਸੰਬੰਧਿਤ ਇੱਕ ਗੁਰੂ ਘਰ ਹੈ, ਗੁਰਦੁਆਰਾ ਸਾਹਿਬ ਹੈ, ਔਰ ਉਹ ਗੁਰਦੁਆਰਾ ਸਾਹਿਬ ਦੀ ਬੜੀ ਭੈੜੀ ਹਾਲਤ ਸੀ।
ਬਿਲਕੁਲ ਜੀ। ਹੂੰ ਹੂੰ
ਲੇਕਿਨ ਇੱਕ ਮਿਸਤਰੀ ਹੁੰਦਾ ਮੁਖਤਿਆਰ ਸਿੰਘ ਦਿੱਲੀ ਦੇ ਵਿੱਚ।
ਹੂੰ ਹੂੰ
ਮੁਖਤਿਆਰ ਸਿੰਘ ਤੋਂ ਜਿਹੜੀ ਇਰਾਕ ਦੀ ਐਮਬੈਸੀ ਸੀ, ਉਹਨਾਂ ਨੇ ਫਰਨੀਚਰ ਤਿਆਰ ਕਰਵਾਇਆ ਸੀ।
ਜੀ।
ਉਹ ਫਰਨੀਚਰ ਇੰਨਾ ਸ਼ਾਨਦਾਰ ਸੀ ਕਿ ਜਿਹੜਾ ਇਰਾਕ ਦਾ ਰਾਜਦੂਤ ਸੀ, ਉਹਨੇ ਸਦਾਮ ਹੁਸੈਨ ਨੂੰ ਇਨਫੋਰਮ ਕੀਤਾ ਕਿ ਜੀ ਇੱਥੇ ਭਾਰਤ ਦੇ ਵਿੱਚ ਮੁਖਤਿਆਰ ਸਿੰਘ ਨਾਂ ਦਾ ਇੱਕ ਅਜਿਹਾ ਕਾਰਪੈਂਟਰ ਹੈ ਜਿਹਨੇ ਆਪਣਾ ਫਰਨੀਚਰ ਤਿਆਰ ਕੀਤਾ ਹੈ।
ਹੂੰ ਹੂੰ ਹੂੰ
ਸਦਾਮ ਹੁਸੈਨ ਨੂੰ ਜਦੋਂ ਪਤਾ ਲੱਗਿਆ ਤੇ ਉਹ ਕਹਿੰਦਾ ਵੀ ਭੇਜੋ ਇਸ ਬੰਦੇ ਨੂੰ।
ਜੀ।
ਉਹਨਾਂ ਨੇ ਉਹਦੇ ਨਾਲ ਸੰਪਰਕ ਕੀਤਾ, ਉਹਨੂੰ ਬਗਦਾਦ ਭੇਜਿਆ ਔਰ ਬਗਦਾਦ ਦੇ ਵਿੱਚ ਜਿਹੜਾ ਸਦਾਮ ਹੁਸੈਨ ਦਾ ਮਹਿਲ ਸੀ, ਉਹਦਾ ਜਿਹੜਾ ਲੱਕੜ ਦਾ ਕੰਮ ਸੀ ਸਾਰਾ ਉਸ ਮੁਖਤਿਆਰ ਸਿੰਘ ਨੇ ਕੀਤਾ।
ਹੂੰ ਹੂੰ ਜੀ। ਹੂੰ ਹੂੰ
ਸਦਾਮ ਹੁਸੈਨ ਜਿਸ ਕੁਰਸੀ ਤੇ ਬਹਿੰਦਾ ਹੁੰਦਾ ਸੀ, ਉਹ ਵੀ ਮੁਖਤਿਆਰ ਸਿੰਘ ਨੇ ਤਿਆਰ ਕੀਤੀ ਸੀ। ਤੇ ਜਦੋਂ ਫਿਰ ਉਹਨੂੰ ਪੁੱਛਿਆ ਸਦਾਮ ਹੁਸੈਨ ਨੇ ਕਿ ਕੀ ਚਾਹੁੰਦਾ ਮੁਖਤਿਆਰ ਸਿੰਘ, ਦੋਸਤੀ ਬਣ ਗਈ।
ਜੀ।
ਉਹ ਕਹਿੰਦਾ ਜੀ ਮੈਂ ਇਹ ਚਾਹੁੰਦਾ ਕਿ ਮੇਰੇ ਗੁਰੂ ਦਾ ਗੁਰੂ ਘਰ ਹੈ ਇੱਥੇ, ਉਹਦੀ ਹਾਲਤ ਮਾੜੀ ਹੈ, ਇਹਦੀ ਮੁੜ ਮਤਲਬ ਜਿਹੜੀ ਹੈ ਪੁਨਰ ਨਿਰਮਾਣ ਕਰਵਾਇਆ ਜਾਵੇ, ਇਹਦੀ ਰੈਨੋਵੇਸ਼ਨ ਕਰਵਾਈ ਜਾਵੇ।
ਹੂੰ ਜੀ। ਹੂੰ ਹੂੰ
ਔਰ ਫਿਰ ਉਸ ਗੁਰੂ ਘਰ ਦੀ ਜਿਹੜੀ ਹੈ ਸੇਵਾ ਉਹ ਸਦਾਮ ਹੁਸੈਨ ਨੇ ਇੱਕ ਤੋਹਫੇ ਦੇ ਰੂਪ ਵਿੱਚ ਕਰਵਾਈ ਸੀ ਆਪਣੇ ਮਿੱਤਰ ਮੁਖਤਿਆਰ ਸਿੰਘ ਲਈ।
ਜੀ।
ਸੋ ਇਹ ਜਿਹੜਾ ਭਾਈਚਾਰਾ ਹੈ, ਇਹ ਕੋਈ ਛੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ।
ਜੀ।
ਔਰ ਅਜਿਹੇ ਭਾਈਚਾਰੇ ਦੀਆਂ ਭਾਵਨਾਵਾਂ ਨੂੰ ਇੰਜਰਡ ਕਰਨਾ, ਇਹ ਮੇਰੇ ਖਿਆਲ ਮੁਤਾਬਿਕ ਇੱਕ ਬਹੁਤ ਵੱਡਾ, ਮੇਰਾ ਖਿਆਲ ਹੈ ਵੀ ਇਹਨਾਂ ਨੇ ਆਮ ਆਦਮੀ ਪਾਰਟੀ ਲਈ ਸੰਕਟ ਖੜਾ ਕਰਤਾ।
ਹੂੰ ਹੂੰ
ਜੇ ਕਿਤੇ ਇਹ ਮੁਹਿੰਮ ਸਮੁੱਚੇ ਪੰਜਾਬ 'ਚ ਫੈਲ ਗਈ ਤੇ ਇਹਨਾਂ ਦਿਨਾਂ ਦੇ ਵਿੱਚ 13-0 ਨਹੀਂ, ਕਿਤੇ ਹੋਰ ਹੀ ਨਾ ਕੁਛ ਹੋ ਜਾਏ ਜੀ।
ਬਿਲਕੁਲ ਜੀ, ਬਿਲਕੁਲ।